ਇੱਕ ਹੱਸਦਾ ਖੇਡਦਾ ਪਰਿਵਾਰ ਜਿਹਦਾ ਸੁਪਨਾ ਹਰ ਕੋਈ ਵੇਖਦਾ ਆ ਕਿ ਕਾਸ਼ ਇਹਨਾਂ ਵਰਗੀ ਸਾਡੀ ਵੀ ਜ਼ਿੰਦਗੀ ਹੋਏ। ਇੱਕ ਨੌਜਵਾਨ ਵਪਾਰੀ ਜਿਹਨੇ ਮਹਿਜ਼ ਪੱਚੀ ਸਾਲ ਦੀ ਉਮਰ ਦੇ ਵਿੱਚ ਗੁਜਰਾਤ ਦੇ ਦਸ ਅਮੀਰ ਲੋਕਾਂ ਦੀ ਲਿਸਟ ਦੇ ਵਿੱਚ ਆਪਣਾ ਨਾਮ ਸ਼ਾਮਿਲ ਕਰਵਾ ਲਿਆ ਸੀ। ਤੇ ਫਿਰ ਇੱਕ ਰਾਤ ਐਵੇਂ ਦਾ ਕੀ ਹੁੰਦਾ ਆ ਜੋ ਉਹਨਾਂ ਦੇ ਘਰ ਚੋਂ ਚੀਕਾਂ ਦੀ ਆਵਾਜ਼ ਆਉਂਦੀ ਹੈ ਤੇ ਜਦੋਂ ਵੇਖਦੇ ਹੈ ਤਾਂ ਉਸ ਨੌਜਵਾਨ ਦਾ ਕਤਲ ਹੋ ਜਾਂਦਾ ਹੈ। ਤੇ ਕਾਤਲ ਕੌਣ ਸੀ? ਕਾਤਲ ਉਹੀ ਸੀ ਜਿਹਨੇ ਇਹਦੇ ਨਾਲ ਉਮਰ ਭਰ ਸਾਥ ਨਿਭਾਉਣ ਦੀਆਂ ਕਸਮਾਂ ਖਾਧੀਆਂ ਹੁੰਦੀਆਂ ਆ, ਉਹਦੀ ਆਪਣੀ ਘਰਵਾਲੀ। ਪਰ ਉਹਨੇ ਇਹ ਕਤਲ ਕਿਉਂ ਕੀਤਾ, ਕਿਵੇਂ ਕੀਤਾ ਤੇ ਕੌਣ-ਕੌਣ ਇਸ ਵਿੱਚ ਸ਼ਾਮਲ ਸੀ, ਤੁਹਾਨੂੰ ਦੱਸਦੇ ਹਾਂ ਇਸ ਕੇਸ ਦੇ ਵਿੱਚ ਅੱਗੇ ਡਿਟੇਲ ਦੇ ਨਾਲ। ਪਰ ਉਸ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਗੁਜਰਾਤ ਦੇ ਸੂਰਤ ਤੋਂ। ਇੱਥੇ ਰਹਿੰਦੀ ਹੁੰਦੀ ਹੈ ਇੱਕ ਜਰੀਵਾਲਾ ਫੈਮਿਲੀ। ਜਰੀਵਾਲਾ ਫੈਮਿਲੀ ਦੇ ਵਿੱਚ ਕੁੱਲ ਚਾਰ ਮੈਂਬਰ ਹੁੰਦੇ ਆ। ਇਸ ਘਰ ਦਾ ਮੁਖੀ ਹੁੰਦਾ ਆ ਹਿਤੇਸ਼ ਜਰੀਵਾਲਾ ਤੇ ਉਹਨਾਂ ਦੀ ਧਰਮ ਪਤਨੀ ਫਾਲਗੁਨੀ ਜਰੀਵਾਲਾ ਤੇ ਇਹਨਾਂ ਦਾ ਬੇਟਾ ਜਿਹਦਾ ਕਤਲ ਹੋਇਆ ਹੁੰਦਾ ਆ Dishit Jariwala ਤੇ ਉਹਦੀ ਘਰ ਦੀ ਵੈਲਸੀ ਜਰੀਵਾਲਾ ਤੇ ਇੱਕ ਇਹਨਾਂ ਦੀ ਡੇਢ ਸਾਲ ਦੀ ਬੱਚੀ ਹੁੰਦੀ ਹੈ ਜਿਹਦਾ ਨਾਮ ਹੁੰਦਾ ਆ ਫਿਓਨਾ। ਹੁਣ ਹੁੰਦਾ ਕੀ ਹੈ, ਸਤਾਈ ਜੂਨ ਦੋ ਹਜ਼ਾਰ ਸੋਲਾਂ ਦੀ ਇਹ ਗੱਲ ਆ। ਇਹਦੇ ਜਿਹੜੇ ਦੀਕਸ਼ਿਤ ਦੇ ਮਾਤਾ ਪਿਤਾ ਹੁੰਦੇ ਆ, ਇਹ ਘੁੰਮਣ ਲਈ ਮੌਰੀਸ਼ੀਅਸ ਗਏ ਹੁੰਦੇ ਆ। ਹੁਣ ਘਰ ਵਿੱਚ ਕੌਣ ਹੁੰਦਾ ਆ? ਸਿਰਫ ਇੱਕ ਦੀਕਸ਼ਿਤ, ਇਹਦੀ ਘਰਵਾਲੀ ਤੇ ਇਹਨਾਂ ਦੀ ਇੱਕ ਡੇਢ ਸਾਲ ਦੀ ਬੱਚੀ। ਹੁਣ ਸਤਾਈ ਜੂਨ ਦੋ ਹਜ਼ਾਰ ਸੋਲਾਂ ਨੂੰ ਇਹ ਆਪਣੇ ਕਿਸੇ ਰਿਸ਼ਤੇਦਾਰ ਦੇ ਘਰ ਰਾਤ ਨੂੰ ਡਿਨਰ ਤੇ ਗਏ ਹੁੰਦੇ ਆ। ਹੁਣ ਜਦੋਂ ਡਿਨਰ ਤੋਂ ਤਕਰੀਬਨ ਰਾਤ ਦੇ ਸਾਢੇ ਨੌ ਵਜੇ ਘਰ ਵਾਪਸ ਆਉਂਦੇ ਆ ਤੇ ਦੀਕਸ਼ਿਤ ਹੈ ਜਿਹੜਾ ਇਹ ਗੱਡੀ ਨੂੰ ਪਾਰਕ ਕਰਕੇ ਗਰਾਊਂਡ ਫਲੋਰ ਤੇ ਤੇ ਇਹਨਾਂ ਦਾ ਫਸਟ ਫਲੋਰ ਤੇ ਬੈੱਡਰੂਮ ਹੁੰਦਾ ਆ, ਇਹ ਬੈੱਡਰੂਮ 'ਚ ਚਲੇ ਜਾਂਦੇ ਆ ਆਪਣੀ ਬੱਚੀ ਨੂੰ ਨਾਲ ਲੈ ਕੇ। ਹੁਣ ਉਸ ਤੋਂ ਬਾਅਦ ਜਦੋਂ ਬੈੱਡਰੂਮ 'ਚ ਜਾਂਦੇ ਆ ਤੇ ਦੀਕਸ਼ਿਤ ਆਪਣੀ ਘਰਵਾਲੀ ਨੂੰ ਕਹਿੰਦਾ ਆ ਕਿ ਥੱਲੇ ਤਾਂ ਮੈਂ ਜਿੱਥੇ ਗੱਡੀ ਪਾਰਕ ਕੀਤੀ ਹੈ ਮੈਂ ਉੱਥੋਂ ਦੀ ਤਾਂ ਲਾਈਟ ਬੰਦ ਕਰਕੇ ਹੀ ਨਹੀਂ ਆਇਆ। ਤਾਂ ਹੁਣ ਇਹ ਕਹਿੰਦਾ ਹੈ ਕਿ ਤੂੰ ਸੋ ਜਾ, ਇਹਨੂੰ ਬੱਚੀ ਨੂੰ ਸਵਾ ਦੇ ਤੇ ਮੈਂ ਲਾਈਟ ਆਫ ਕਰਕੇ ਆਇਆ। ਹੁਣ ਇਹ ਜਦੋਂ ਥੱਲੇ ਜਾਂਦਾ ਆ ਤਾਂ ਜਾ ਕੇ ਤਕਰੀਬਨ ਪੰਦਰਾਂ ਮਿੰਟ ਨਿਕਲ ਜਾਂਦੇ ਆ, ਪਰ ਇਹ ਉੱਪਰ ਵਾਪਸ ਨਹੀਂ ਆਉਂਦਾ। ਹੁਣ ਇਹਦੀ ਵਾਈਫ ਆ ਕਹਿੰਦੀ ਹੈ ਕਿ ਕਿੰਨਾ ਟਾਈਮ ਹੋ ਗਿਆ ਆ, ਨਹੀਂ ਤਾਂ ਲਾਈਟ ਬੰਦ ਕਰਨ ਗਏ ਸੀ, ਹਾਲੇ ਤੱਕ ਆਏ ਕਿਉਂ ਨਹੀਂ? ਜਦੋਂ ਥੱਲੇ ਵੇਖਦੀ ਹੈ ਤਾਂ ਉਹ ਉਹਨੂੰ ਕੀ ਨਜ਼ਰ ਆਉਂਦਾ ਆ ਕਿ ਤਿੰਨ ਬਦਮਾਸ਼ ਜਿਨ੍ਹਾਂ ਨੇ ਮੂੰਹ ਤੇ ਕੱਪੜੇ ਬੰਨੇ ਹੋਏ ਸੀਗੇ ਤੇ ਉਹ ਇਹਦੇ ਜਿਹੜਾ ਘਰ ਵਾਲਾ ਹੁੰਦਾ ਆ ਦੀਕਸ਼ਿਤ, ਉਹਦੇ ਗਲੇ ਤੇ ਚਾਕੂ ਰੱਖ ਕੇ ਉਹਨੂੰ ਬੈੱਡਰੂਮ ਵੱਲ ਲੈ ਕੇ ਆ ਰਹੇ ਆ। ਤਾਂ ਹੁਣ ਇਹ ਡਰ ਜਾਂਦੀ ਹੈ, ਇਹਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ ਕਿ ਕੀ ਹੋ ਗਿਆ ਆ। ਹੁਣ ਇਹ ਜਦੋਂ ਬੈੱਡਰੂਮ 'ਚ ਆਉਂਦੇ ਆ ਤਾਂ ਉਸ ਤੋਂ ਬਾਅਦ ਇਹ ਘਰ ਦਾ ਸਾਰਾ ਸਮਾਨ ਜਿੰਨਾ ਵੀ ਹੁੰਦਾ ਉਹ ਲੁੱਟ ਲੈਂਦੇ ਆ ਤੇ ਉਸ ਤੋਂ ਬਾਅਦ ਇਹਦੀ ਜਿਹੜੀ ਘਰਵਾਲੀ ਹੁੰਦੀ ਹੈ ਉਹਨੇ ਜਿੰਨੇ ਵੀ ਗਹਿਣੇ ਪਾਏ ਸੀਗੇ, ਕਿਉਂਕਿ ਅੱਜ ਇਹ ਡਿਨਰ ਤੇ ਗਏ ਸੀ, ਤਾਂ ਹੁਣ ਉਹ ਕੀ ਕਰਦੇ ਆ, ਸਾਰੇ ਗਹਿਣੇ ਇਹਦੇ ਤੋਂ ਲੁਹਾ ਲੈਂਦੇ ਆ। ਇਹਨੂੰ ਕਹਿੰਦੇ ਆ ਕਿ ਸਾਰੇ ਆਪਣੇ ਜਿੰਨੇ ਵੀ ਤੂੰ ਪਾਏ ਹੋਏ ਆ, ਜੋ ਵੀ ਤੇਰੀ ਅਲਮਾਰੀ 'ਚ ਰੱਖੇ ਹੋਏ ਆ, ਉਹ ਸਾਰੇ ਸਾਨੂੰ ਦੇ ਦੇ। ਹੁਣ ਇਹ ਡਰ ਜਾਂਦੀ ਹੈ, ਉਹ ਕਹਿੰਦੇ ਆ ਕਿ ਨਹੀਂ ਤਾਂ ਤੇਰੇ ਘਰ ਵਾਲੇ ਨੂੰ ਖਤਮ ਕਰ ਦਾਂਗੇ।
ਹੁਣ ਉਹ ਸਾਰੇ ਡਰ ਦੇ ਮਾਰੇ ਉਹ ਸਾਰੇ ਗਹਿਣੇ ਉਹਨਾਂ ਨੂੰ ਦੇ ਦਿੰਦੀ ਹੈ। ਹੁਣ ਉਸ ਤੋਂ ਬਾਅਦ ਉਹ ਜਿਹੜੇ ਬਦਮਾਸ਼ ਆਏ ਹੁੰਦੇ ਆ, ਉਹਨੂੰ ਕਹਿੰਦੇ ਆ ਕਿ ਤੂੰ ਆਪਣੀ ਬੱਚੀ ਨੂੰ ਲੈ ਕੇ ਬਾਥਰੂਮ 'ਚ ਵੜ ਜਾ। ਹੁਣ ਉਹ ਬਾਥਰੂਮ 'ਚ ਵੜ ਜਾਂਦੀ ਹੈ ਤਾਂ ਉਹ ਬਾਹਰੋਂ ਦਰਵਾਜ਼ਾ ਜਿਹੜਾ ਉਹ ਬੰਦ ਕਰ ਦਿੰਦੇ ਆ। ਤਾਂ ਹੁਣ ਇਸ ਤੋਂ ਬਾਅਦ ਜਦੋਂ ਉਹਨੂੰ ਬੰਦ ਕਰਕੇ ਅੰਦਰ ਜਾਂਦੇ ਆ, ਤਾਂ ਹੁਣ ਅੱਧਾ ਪੌਣਾ ਘੰਟਾ ਨਿਕਲਦਾ ਆ ਤੇ ਉਹਨੂੰ ਬਾਹਰੋਂ ਹੁਣ ਕੋਈ ਵੀ ਆਵਾਜ਼ ਨਹੀਂ ਸੀ ਆ ਰਹੀ। ਹੁਣ ਉਹਨੇ ਦਿਲ ਡਾਢਾ ਕਰਕੇ ਕੀ ਕੀਤਾ, ਬਾਥਰੂਮ 'ਚ ਇੱਕ ਕੱਚ ਦੀ ਬਾਰੀ ਲੱਗੀ ਹੋਈ ਸੀ, ਹੁਣ ਉਹ ਬਾਰੀ ਨੂੰ ਤੋੜ ਦਿੰਦੀ ਹੈ ਤੇ ਉਸ ਤੋਂ ਬਾਅਦ ਚੀਕਾਂ ਮਾਰਨੀਆਂ ਜਿਹੜੀਆਂ ਉਹ ਸ਼ੁਰੂ ਕਰਦੀ ਹੈ। ਹੁਣ ਜਿਹੜੇ ਉਹਨਾਂ ਦੇ ਗਵਾਂਢੀ ਹੁੰਦੇ ਆ, ਉਹ ਰਾਤ ਨੂੰ ਇਹ ਨੌ ਚਾਲੀ ਦੀ ਗੱਲ ਹੁੰਦੀ ਹੈ, ਨੌ ਵੱਜ ਕੇ ਚਾਲੀ ਮਿੰਟ ਦੀ, ਤਾਂ ਹੁਣ ਸਾਰੇ ਗਵਾਂਢੀ ਉਹਨਾਂ ਦੇ ਘਰ ਆ ਜਾਂਦੇ ਆ ਤੇ ਜਦੋਂ ਆਣ ਕੇ ਬਾਹਰੋਂ ਦਰਵਾਜ਼ਾ ਖੋਲ੍ਹਦੇ ਆ ਤੇ ਅੰਦਰ ਆਣ ਕੇ ਵੇਖਦੇ ਆ, ਫਰਸ਼ 'ਤੇ ਸੀਗੀ ਜਿਹੜੀ ਉਹ ਦੀਕਸ਼ਿਤ ਦੀ ਲਾਸ਼ ਪਈ ਹੁੰਦੀ ਹੈ ਤੇ ਚਾਰੇ ਪਾਸੇ ਸਮਾਨ ਹੈ ਜਿਹੜਾ ਉਹ ਬਿਖਰਿਆ ਪਿਆ ਹੁੰਦਾ। ਹੁਣ ਉਸ ਤੋਂ ਬਾਅਦ ਬਾਥਰੂਮ 'ਚ ਜਿੱਥੋਂ ਆਵਾਜ਼ ਆ ਰਹੀ ਹੁੰਦੀ ਹੈ, ਉਹਦਾ ਵੀ ਦਰਵਾਜ਼ਾ ਖੋਲ੍ਹਿਆ ਜਾਂਦਾ ਬਾਥਰੂਮ ਦਾ, ਤੇ ਜਦੋਂ ਉਹ ਵੈਲਸੀ ਬਾਹਰ ਆਪਣੀ ਬੱਚੀ ਦੇ ਨਾਲ ਨਿਕਲਦੀ ਹੈ ਤਾਂ ਉਹਦੇ ਵੇਖ ਕੇ ਹੋਸ਼ ਹੀ ਉੱਡ ਜਾਂਦੇ ਹੈ, ਕਿਉਂਕਿ ਉਹਦੇ ਘਰ ਵਾਲੀ ਦੀ ਉਹਦੇ ਸਾਹਮਣੇ ਲਾਸ਼ ਪਈ ਹੁੰਦੀ ਹੈ ਜੋ ਲਹੂ ਲੁਹਾਨ ਹੋਈ ਪਈ ਸੀ। ਹੁਣ ਵੈਲਸੀ ਸੀਗੀ ਜਿਹੜੀ ਉਹ ਆਪਣੀ ਛੋਟੀ ਜਿਹੀ ਬੱਚੀ ਨੂੰ ਆਪਣੀ ਗੋਦ 'ਚ ਚੱਕ ਕੇ ਰੋਏ ਜਾ ਰਹੀ ਸੀ। ਉਹਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ ਕਿ ਇਹ ਸਾਡੇ ਹੱਸਦੇ ਖੇਡਦੇ ਪਰਿਵਾਰ ਨੂੰ ਆਖਰਕਾਰ ਕਿਹਦੀ ਨਜ਼ਰ ਲੱਗ ਗਈ, ਇਹ ਕੀ ਹੋ ਗਿਆ। ਹੁਣ ਉਸ ਤੋਂ ਬਾਅਦ ਜਿਹੜੇ ਗਵਾਂਢੀ ਆਏ ਹੁੰਦੇ ਆ, ਉਹ ਪੁਲਿਸ ਨੂੰ ਫੋਨ ਕਰਦੇ ਆ। ਪੁਲਿਸ ਜਿਹੜੀ ਮੌਕੇ 'ਤੇ ਪਹੁੰਚਦੀ ਹੈ। ਪਹਿਲੀ ਨਜ਼ਰ 'ਚ ਤਾਂ ਇਹ ਲੁੱਟਪਾਟ ਦਾ ਮਾਮਲਾ ਲੱਗਦਾ ਆ ਪੁਲਿਸ ਨੂੰ, ਤੇ ਉਸ ਤੋਂ ਬਾਅਦ ਜਦੋਂ ਪੁਲਿਸ ਹੈ ਜਿਹੜੀ ਅਗਿਆਤ ਲੋਕਾਂ ਦੇ ਖਿਲਾਫ ਹੈ ਜਿਹੜਾ ਉਹ ਮੁਕੱਦਮਾ ਦਰਜ ਕਰ ਲੈਂਦੀ ਹੈ, ਤਾਂ ਉਸ ਤੋਂ ਬਾਅਦ ਜਿਹੜੀ ਅੱਗੇ ਦੀ ਇਨਵੈਸਟੀਗੇਸ਼ਨ ਹੈ ਉਹ ਸ਼ੁਰੂ ਹੁੰਦੀ ਹੈ। ਪੁਲਿਸ ਜਦੋਂ ਵੈਲਸੀ ਨੂੰ ਪੁੱਛਦੀ ਹੈ ਕਿ ਆਖਿਰਕਾਰ ਇਹ ਹੋਇਆ ਕੀ, ਵੈਲਸੀ ਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ ਕਿ ਉਹ ਕੀ ਬੋਲੇ, ਕਿਉਂਕਿ ਉਹਦੇ ਘਰ ਵਾਲੇ ਦੀ ਸਾਹਮਣੇ ਲਾਸ਼ ਪਈ ਹੋਈ ਸੀ। ਹੁਣ ਉਹ ਜਵਾਬ ਵੀ ਕੀ ਦੇ ਸਕਦੀ ਸੀ, ਕਿਉਂਕਿ ਉਹਦੇ ਨਾਲ ਜੋ ਹੋਇਆ ਉਹ ਬਹੁਤ ਹੀ ਬੁਰਾ ਹੋਇਆ ਸੀਗਾ। ਹੁਣ ਲੋਕੀ ਵੀ ਕਹਿ ਰਹੇ ਸੀਗੇ ਕਿ ਤੁਹਾਨੂੰ ਹਾਲੇ ਬਿਆਨ ਨਹੀਂ ਲੈਣੇ ਚਾਹੀਦੇ, ਕਿਉਂਕਿ ਹਾਲੇ ਉਹ ਸਦਮੇ 'ਚ ਆ। ਹੁਣ ਪੁਲਿਸ ਵੀ ਇੱਥੇ ਜ਼ਿਆਦਾ ਦਬਾਅ ਨਹੀਂ ਬਣਾਉਂਦੀ ਉਹਦੇ 'ਤੇ। ਹੁਣ ਉਹ ਜਿਹੜੀ ਡੈੱਡ ਬੋਡੀ ਹੁੰਦੀ ਹੈ ਉਹਨੂੰ ਕਬਜ਼ੇ 'ਚ ਲੈਂਦੀ ਹੈ ਤੇ ਪੋਸਟਮਾਰਟਮ ਲਈ ਉਹਨੂੰ ਭੇਜ ਦਿੱਤਾ ਜਾਂਦਾ ਆ। ਹੁਣ ਇਸ ਤੋਂ ਬਾਅਦ ਦੋ ਦਿਨ ਨਿਕਲਦੇ ਆ। ਹੁਣ ਵੈਲਸੀ ਨੂੰ ਬੁਲਾਇਆ ਜਾਂਦਾ ਆ ਪੁੱਛਤਾਛ ਦੇ ਲਈ। ਹੁਣ ਜੋ ਵੀ ਮੈਂ ਤੁਹਾਨੂੰ ਪਿੱਛੇ ਕਹਾਣੀ ਦੱਸੀ ਹੈ, ਉਹ ਸਾਰੀ ਉਹ ਦੁਹਰਾਉਂਦੀ ਹੈ ਕਿ ਕਿ ਕਿਵੇਂ ਘਰ 'ਚ ਬਦਮਾਸ਼ ਆਏ, ਉਹਨਾਂ ਨੇ ਮੈਨੂੰ ਬਾਥਰੂਮ 'ਚ ਬੰਦ ਕਰਤਾ, ਉਸ ਤੋਂ ਬਾਅਦ ਮੇਰੇ ਘਰ ਵਾਲੇ ਨੂੰ ਮਾਰ ਕੇ ਤੇ ਸਾਡੇ ਘਰ ਦਾ ਸਾਰਾ ਸਮਾਨ ਹੈ ਜਿਹੜਾ ਉਹ ਜਿੰਨਾ ਵੀ ਕੀਮਤੀ ਸਮਾਨ ਸੀਗਾ, ਜੋ ਮੇਰੇ ਗਹਿਣੇ ਸੀਗੇ, ਜੋ ਘਰ 'ਚ ਕੈਸ਼ ਪਈ ਹੋਈ ਸੀ, ਉਹ ਸਭ ਕੁਝ ਹੈ ਉਹ ਲੈ ਗਏ ਆ ਤੇ ਸਾਡੀ ਗੱਡੀ ਵੀ ਉਹ ਲੈ ਗਏ ਆ ਜਾਂਦੇ ਟਾਈਮ। ਹੁਣ ਪੁਲਿਸ ਸੋਚ ਰਹੀ ਸੀਗੀ ਕਿ ਕਰੋੜਪਤੀ ਬੰਦਾ ਆ, ਹੋ ਸਕਦਾ ਹੈ ਕਿਸੇ ਦੇ ਨਾਲ ਕੋਈ ਦੁਸ਼ਮਣੀ ਹੋਏ, ਕਿਉਂਕਿ ਇਹ ਜਿਹੜਾ ਦੀਕਸ਼ਿਤ ਸੀਗਾ ਇਹ ਕੱਪੜੇ ਦਾ ਕਾਰੋਬਾਰੀ ਹੁੰਦਾ ਆ। ਇਹਦੀ ਉਮਰ ਵੀ ਕੋਈ ਜ਼ਿਆਦਾ ਨਹੀਂ ਸੀ, ਮਹਿਜ਼ ਪੱਚੀ ਸਾਲ ਦਾ ਇਹ ਸ਼ਖਸ ਹੁੰਦਾ ਆ। ਪੱਚੀ ਸਾਲ ਦੀ ਉਮਰ ਦੇ ਵਿੱਚ ਇਹਨੇ ਇੰਨਾ ਪੈਸਾ ਕਮਾ ਲਿਆ ਸੀਗਾ ਕਿ ਕੋਈ ਆਮ ਬੰਦਾ ਸੋਚ ਵੀ ਨਹੀਂ ਸਕਦਾ, ਕਿਉਂਕਿ ਕੰਮ ਬਹੁਤ ਵਧੀਆ ਚੱਲ ਪਿਆ ਇਹਦਾ ਕੱਪੜੇ ਦਾ।
ਤੇ ਹੁਣ ਉਹਨਾਂ ਨੂੰ ਇਹ ਸੀਗਾ ਕਿ ਹੋ ਸਕਦਾ ਕਿਸੇ ਦੇ ਨਾਲ ਕੋਈ ਦੁਸ਼ਮਣੀ ਹੋਏ, ਕੋਈ ਲੈਣ ਦੇਣ ਨੂੰ ਕੋਈ ਦੁਸ਼ਮਣੀ ਲੈ ਕੇ ਹੋਏ। ਹੁਣ ਜਦੋਂ ਪਤਾ ਕੀਤਾ ਜਾਂਦਾ ਹੈ ਤਾਂ ਐਵੇਂ ਦਾ ਕੁਝ ਵੀ ਨਿਕਲ ਕੇ ਸਾਹਮਣੇ ਨਹੀਂ ਆਉਂਦਾ, ਇਹਦੀ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਸੀ, ਬੜਾ ਹੀ ਸਾਫ਼ ਸੁਥਰਾ ਇਹ ਆਪਣਾ ਬਿਜ਼ਨਸ ਕਰ ਰਿਹਾ ਹੁੰਦਾ ਆ। ਹੁਣ ਦੂਜੇ ਪਾਸੇ ਜਦੋਂ ਇਸ ਦੀਕਸ਼ਿਤ ਦੀ ਹੈ ਜਿਹੜੀ ਉਹ ਪੋਸਟਮਾਰਟਮ ਰਿਪੋਰਟ ਆਉਂਦੀ ਹੈ ਤਾਂ ਉਹਦੇ 'ਚ ਵੀ ਹੈਰਾਨ ਕਰਨ ਵਾਲੇ ਖੁਲਾਸੇ ਹੁੰਦੇ ਹੈ। ਜਿਹੜਾ ਦੀਕਸ਼ਿਤ ਸੀਗਾ, ਇਹਦੇ ਤੇ ਚਾਕੂ ਦੇ ਨਾਲ ਅੱਠ ਵਾਰ ਕੀਤੇ ਹੁੰਦੇ ਆ, ਇੰਨੀ ਬੇਰਹਿਮੀ ਦੇ ਨਾਲ ਇਹਨੂੰ ਮਾਰਿਆ ਜਾਂਦਾ ਆ। ਤੇ ਹੁਣ ਇਹਦੇ 'ਚ ਹੈਰਾਨ ਕਰਨ ਵਾਲੀ ਗੱਲ ਇਹ ਸੀ, ਕਿਉਂਕਿ ਜਦੋਂ ਇਹਦਾ ਪੋਸਟਮਾਰਟਮ ਕਰਨ ਲਈ ਇਹਦੀ ਡੈੱਡ ਬੋਡੀ ਨੂੰ ਲੈ ਕੇ ਜਾਇਆ ਜਾਂਦਾ ਆ ਤੇ ਇਹਦੇ ਹੱਥ ਵਿੱਚ ਮੋਟਾ ਕੜਾ ਪਾਇਆ ਹੋਇਆ ਸੀ, ਗਲੇ 'ਚ ਚੈਨ ਸੀਗੀ, ਇੱਕ ਕੀਮਤੀ ਘੜੀ ਸੀਗੀ, ਇਹਦਾ ਜਿਹੜਾ ਪਰਸ ਸੀਗਾ ਉਹਦੇ ਵਿੱਚ ਵੀ ਬਹੁਤ ਸਾਰੇ ਕਾਰਡ ਪਏ ਹੋਏ ਸੀ। ਤੇ ਹੁਣ ਪੁਲਿਸ ਨੂੰ ਇੱਥੋਂ ਸ਼ੱਕ ਜਾਂਦਾ ਆ ਕਿ ਇਹਦੀ ਘਰਵਾਲੀ ਤਾਂ ਕਹਿ ਰਹੀ ਹੈ ਕਿ ਉਹਨਾਂ ਨੇ ਮੇਰੇ ਸਾਰੇ ਜਿੰਨੇ ਵੀ ਗਹਿਣੇ ਮੈਂ ਪਾਏ ਹੋਏ ਸੀ ਸਾਰੇ ਮੇਰੇ ਤੋਂ ਲੁੱਟ ਖੋਹ ਕੇ ਲੈ ਗਏ ਹੈ, ਤੇ ਅਗਰ ਉਹ ਚੋਰੀ ਕਰਨ ਦੇ ਇਰਾਦੇ ਨਾਲ ਆਏ ਸੀਗੇ ਤਾਂ ਫਿਰ ਇਹ ਦੀਕਸ਼ਿਤ ਦੇ ਉਹਨਾਂ ਨੇ ਕਿਉਂ ਨਹੀਂ ਚੁਰਾਏ? ਉਹਦਾ ਕੜਾ ਵੀ ਉਵੇਂ ਹੀ ਹੈ, ਚੈਨ ਵੀ ਉੱਦਾਂ ਹੀ ਹੈ, ਤੇ ਉਹਦਾ ਪਰਸ ਵੀ ਇਹ ਕਿਉਂ ਨਹੀਂ ਲੈ ਕੇ ਗਏ? ਪਹਿਲਾ ਸ਼ੱਕ ਉਹਨਾਂ ਦਾ ਇੱਥੋਂ ਹੁੰਦਾ ਆ। ਤੇ ਦੂਜਾ ਇਹਦੀ ਵਾਈਫ ਨੇ ਇਹ ਦੱਸਿਆ ਹੁੰਦਾ ਆ ਕਿ ਘਰ ਦੇ ਵਿੱਚ ਹੈ ਜਿਹੜਾ ਉਹ ਤਿੰਨ ਬੰਦੇ ਆਏ ਸੀਗੇ, ਪਰ ਜਦੋਂ ਪੁਲਿਸ ਆਸੇ-ਪਾਸੇ ਦੇ ਸੀਸੀਟੀਵੀ ਕੈਮਰਾਸ ਚੈੱਕ ਕਰਦੀ ਹੈ ਤਾਂ ਉਹਨਾਂ ਦੇ ਵਿੱਚ ਜਿਹੜੇ ਉਹ ਦੋ ਸ਼ਖਸ ਆਏ ਸੀਗੇ। ਤਾਂ ਹੁਣ ਇੱਥੋਂ ਵੀ ਪੁਲਿਸ ਦਾ ਸ਼ੱਕ ਸੀਗਾ ਜਿਹੜਾ ਇਹਦੀ ਘਰਵਾਲੀ ਤੇ ਜਾਂਦਾ ਆ। ਹੁਣ ਇਸ ਤੋਂ ਬਾਅਦ ਇਹ ਜਿਹੜਾ ਤੀਜਾ ਉਹਨਾਂ ਦਾ ਸ਼ੱਕ ਜਾਂਦਾ ਆ, ਕਿਉਂਕਿ ਜਿਹੜਾ ਇਹ ਦੀਕਸ਼ਿਤ ਸੀਗਾ ਇਹ ਚਸ਼ਮਾ ਲਾ ਕੇ ਰੱਖਦਾ ਸੀਗਾ ਹਮੇਸ਼ਾ ਨਜ਼ਰ ਵਾਲਾ। ਤਾਂ ਹੁਣ ਗੱਲ ਇਹ ਸੀਗਾ ਕਿ ਇਹਨੇ ਕਿਹਾ ਕਿ ਉਹ ਪੌੜੀਆਂ ਤੋਂ, ਕਿਉਂਕਿ ਇਹ ਫਸਟ ਫਲੋਰ ਤੇ ਰਹਿੰਦੇ ਸੀਗੇ, ਤਾਂ ਉਹ ਹੈ ਜਿਹੜਾ ਚਾਕੂ ਲਾ ਕੇ ਚਾਕੂ ਦੀ ਨੋਕ ਤੇ ਉਹਨੂੰ ਫਸਟ ਫਲੋਰ ਤੇ ਲੈ ਕੇ ਆਏ ਤੇ ਇਹਨਾਂ ਦੇ ਵਿੱਚ ਹੱਥੋਂ ਪਾਈ ਹੋਈ। ਤਾਂ ਉਹਦੇ ਵਿੱਚ ਜਿਹੜਾ ਦੀਕਸ਼ਿਤ ਸੀਗਾ ਉਹਦਾ ਚਸ਼ਮਾ ਲੱਥ ਕੇ ਥੱਲੇ ਕਿਉਂ ਨਹੀਂ ਡਿੱਗਿਆ? ਜਦੋਂ ਲਾਸ਼ ਨੂੰ ਉੱਥੋਂ ਚੱਕਿਆ ਗਿਆ ਤਾਂ ਉਹ ਚਸ਼ਮਾ ਉੱਦਾਂ ਦਾ ਉੱਦਾਂ ਹੀ ਉਹਦੇ ਮੂੰਹ ਤੇ ਲੱਗਿਆ ਹੋਇਆ ਸੀਗਾ। ਤਾਂ ਹੁਣ ਇੱਥੇ ਵੀ ਇਹ ਵੀ ਗੱਲ ਸੀਗੀ ਜਿਹੜੀ ਉਹ ਸ਼ੱਕ ਪੈਦਾ ਕਰਦੀ ਸੀਗੀ। ਹੁਣ ਇਸ ਤੋਂ ਬਾਅਦ ਪੁਲਿਸ ਹੈ ਜਿਹੜੀ ਇਹਨੂੰ ਅਰੈਸਟ ਕਰਦੀ ਹੈ। ਅਰੈਸਟ ਕਰਨ ਤੋਂ ਬਾਅਦ ਹੈ ਜਿਹੜਾ ਇਹ ਤੋਂ ਸਖਤੀ ਦੇ ਨਾਲ ਜਦੋਂ ਪੁੱਛਤਾਛ ਕਰਦੀ ਹੈ ਤਾਂ ਉਸ ਤੋਂ ਬਾਅਦ ਇਹ ਟੁੱਟਦੀ ਹੈ। ਪਹਿਲਾਂ ਤਾਂ ਘੁਮਾ ਫਿਰਾ ਕੇ ਗੱਲਾਂ ਕਰਦੀ ਹੈ, ਪਰ ਜਦੋਂ ਆਪਣੀ ਸਖਤਾਈ ਵਰਤਦੇ ਹੈ ਤਾਂ ਇਹ ਸਾਰਾ ਕੁਝ ਹੈ ਜਿਹੜਾ ਉਹ ਬਿਆਨ ਕਰ ਦਿੰਦੀ ਹੈ ਕਿ ਇਹ ਕਤਲ ਕਿਉਂ ਹੋਇਆ, ਕਿਵੇਂ ਹੋਇਆ। ਤਾਂ ਇਹ ਦੱਸਦੀ ਹੈ ਕਿ ਦੋ ਹਜ਼ਾਰ ਤੇਰਾਂ ਦੀ ਇਹ ਗੱਲ ਆ, ਮੈਂ ਇੱਕ ਮੁੰਡੇ ਨੂੰ ਪਿਆਰ ਕਰਦੀ ਸੀ ਜਿਹਦਾ ਨਾਮ ਸੀਗਾ ਸੁਕੇਤੂ, ਉਹਦਾ ਛੋਟਾ ਨਾਮ ਸੀਗਾ ਸੰਨੀ। ਮੈਂ ਉਹਨੂੰ ਬਹੁਤ ਪਿਆਰ ਕਰਦੀ ਸੀਗੀ। ਮੈਂ ਆਪਣੇ ਘਰ ਵਾਲਿਆਂ ਨਾਲ ਗੱਲ ਕੀਤੀ, ਉਹ ਰਿਸ਼ਤੇ 'ਚ ਇਹਦਾ ਚਾਚੇ ਦਾ ਮੁੰਡਾ ਹੁੰਦਾ ਆ, ਪਰ ਮੇਰੇ ਘਰ ਵਾਲੇ ਨਹੀਂ ਮੰਨੇ। ਉਹਨਾਂ ਨੇ ਕਿਹਾ ਕਿ ਤੁਸੀਂ ਦੋਨੋਂ ਭੈਣ ਭਰਾ ਹੋ, ਤੁਹਾਡਾ ਰਿਸ਼ਤਾ ਨਹੀਂ ਹੋ ਸਕਦਾ। ਕਹਿੰਦੀ ਉਸ ਤੋਂ ਬਾਅਦ ਮੈਂ ਬੜੀ ਕੋਸ਼ਿਸ਼ ਕੀਤੀ ਕਿ ਆਪਣੇ ਘਰ ਵਾਲਿਆਂ ਨੂੰ ਮਨਾ ਲਾਂ, ਪਰ ਮੇਰੇ ਘਰ ਵਾਲੇ ਨਹੀਂ ਮੰਨੇ ਤੇ ਉਹਨਾਂ ਨੇ ਜ਼ਬਰਦਸਤੀ ਜਿਹੜਾ ਮੇਰਾ ਵਿਆਹ ਕੁਝ ਹੀ ਟਾਈਮ ਦੇ ਵਿੱਚ ਹੈ ਜਿਹੜਾ ਉਹ ਇਹਦੇ ਨਾਲ ਦੀਕਸ਼ਿਤ ਨਾਲ ਹੈ ਪੱਕਾ ਕਰਤਾ ਤੇ ਕੁਝ ਹੀ ਮਹੀਨਿਆਂ ਦੇ ਵਿੱਚ ਹੈ ਜਿਹੜਾ ਉਹ ਸਾਡਾ ਵਿਆਹ ਹੋ ਗਿਆ। ਪਹਿਲਾਂ ਤਾਂ ਮੈਂ ਖੁਸ਼ ਨਹੀਂ ਸੀ, ਪਰ ਫਿਰ ਹੌਲੀ ਹੌਲੀ ਮੈਂ ਆਪਣੇ ਮਨ ਨੂੰ ਸਮਝਾ ਲਿਆ।
ਦੋ ਹਜ਼ਾਰ ਤੇਰਾਂ 'ਚ ਦੱਸਦੀ ਹੈ ਕਿ ਮੇਰਾ ਵਿਆਹ ਹੋਇਆ, ਵਿਆਹ ਤੋਂ ਸਾਲ ਬਾਅਦ ਮੇਰੇ ਘਰ ਇੱਕ ਬੱਚੀ ਦਾ ਜਨਮ ਹੋਇਆ। ਕਹਿੰਦੀ ਕਿ ਮੈਂ ਆਪਣੀ ਲਾਈਫ ਦੇ ਵਿੱਚ ਬਹੁਤ ਖੁਸ਼ ਸੀਗੀ, ਮੈਂ ਆਪਣਾ ਜਿਹੜਾ ਪਾਸਟ ਸੀਗਾ ਉਹ ਮੈਂ ਸਭ ਕੁਝ ਭੁੱਲ ਗਈ ਸੀਗੀ। ਪਰ ਫਿਰ ਇੱਕ ਦਿਨ ਕੀ ਹੁੰਦਾ ਆ, ਮੇਰੇ ਕਿਸੇ ਰਿਸ਼ਤੇਦਾਰ ਦੇ ਘਰ ਪਾਰਟੀ ਹੁੰਦੀ ਹੈ ਤੇ ਉੱਥੇ ਸੁਕੇਤੂ ਵੀ ਆਉਂਦਾ ਆ। ਜਦੋਂ ਅਸੀਂ ਇੱਕ ਦੂਸਰੇ ਨੂੰ ਵੇਖਦੇ ਹਾਂ ਤਾਂ ਸਾਡਾ ਪੁਰਾਣਾ ਪਿਆਰ ਫਿਰ ਤੋਂ ਜਾਗ ਜਾਂਦਾ ਆ। ਹਾਲਾਂਕਿ ਜਿਹੜਾ ਸੁਕੇਤੂ ਸੀਗਾ ਉਹਦਾ ਵੀ ਵਿਆਹ ਹੋ ਚੁੱਕਿਆ ਸੀਗਾ, ਪਰ ਉਹ ਆਪਣੀ ਵਾਈਫ ਦੇ ਨਾਲ ਖੁਸ਼ ਨਹੀਂ ਸੀ। ਕੁਝ ਹੀ ਸਮੇਂ ਬਾਅਦ ਉਹਦੀ ਜਿਹੜੀ ਘਰਵਾਲੀ ਹੈ ਉਹ ਆਪਣੇ ਪੇਕੇ ਚਲੀ ਜਾਂਦੀ ਹੈ ਤੇ ਫਿਰ ਕਦੇ ਵਾਪਸ ਨਹੀਂ ਆਉਂਦੀ। ਉਹਨਾਂ ਦਾ ਰਿਸ਼ਤਾ ਕੋਈ ਵਧੀਆ ਨਹੀਂ ਸੀ ਚੱਲ ਰਿਹਾ। ਆਏ ਦਿਨ ਉਹਨਾਂ ਦੇ ਵਿੱਚ ਲੜਾਈ ਝਗੜੇ ਹੁੰਦੇ ਰਹਿੰਦੇ ਸੀਗੇ, ਜਿਹਦੇ ਕਰਕੇ ਉਹਦੀ ਘਰਵਾਲੀ ਉਹਦਾ ਘਰ ਛੱਡ ਕੇ ਆਪਣੇ ਪੇਕੇ ਚਲੀ ਜਾਂਦੀ ਹੈ। ਤਾਂ ਉਸ ਤੋਂ ਬਾਅਦ ਇਹ ਦੱਸਦੀ ਹੈ ਕਿ ਉਸ ਤੋਂ ਬਾਅਦ ਅਸੀਂ ਇੱਕ ਦੂਸਰੇ ਦੇ ਨਾਲ ਨੰਬਰ ਐਕਸਚੇਂਜ ਕੀਤੇ ਤੇ ਸਾਡੀ ਗੱਲਬਾਤ ਹੋਣੀ ਸ਼ੁਰੂ ਹੋ ਗਈ। ਹੁਣ ਅਸੀਂ ਇੱਕ ਦੂਸਰੇ ਨੂੰ ਮਿਲਣਾ ਵੀ ਸ਼ੁਰੂ ਕਰਤਾ ਸੀਗਾ, ਸਾਡੇ 'ਚ ਨਜਾਇਜ਼ ਰਿਸ਼ਤੇ ਵੀ ਬਣਦੇ ਗਏ। ਤਾਂ ਫਿਰ ਅਸੀਂ ਸੋਚਿਆ ਕਿ ਹੁਣ ਅਸੀਂ ਇੱਕ ਦੂਸਰੇ ਤੋਂ ਅਲੱਗ ਨਹੀਂ ਰਹਿ ਸਕਦੇ, ਤਾਂ ਹੁਣ ਕੋਈ ਐਸਾ ਪਲਾਨ ਬਣਾਇਆ ਜਾਏ ਜਿਹਦੇ ਨਾਲ ਅਸੀਂ ਦੋਵੇਂ ਹਮੇਸ਼ਾ ਹਮੇਸ਼ਾ ਲਈ ਇਕੱਠੇ ਹੋ ਜਾਈਏ। ਹੁਣ ਇਸ ਤੋਂ ਬਾਅਦ ਇਹ ਮਰਡਰ ਦਾ ਪਲਾਨ ਬਣਾਉਂਦੇ ਆ ਤੇ ਮਰਡਰ ਦੇ ਪਲਾਨ ਦੇ ਵਿੱਚ ਜਿਹੜਾ ਸੁਕੇਤੂ ਸੀਗਾ, ਇੱਕ ਇਹ ਆਪਣੇ ਡਰਾਈਵਰ ਨੂੰ ਸ਼ਾਮਿਲ ਕਰ ਲੈਂਦਾ ਉਹਨੂੰ ਪੈਸਿਆਂ ਦਾ ਲਾਲਚ ਦੇ ਕੇ। ਹੁਣ ਇਹ ਕੀ ਕਰਦੇ ਆ, ਇਹ ਚੁਣਦੇ ਆ ਤਰੀਕ ਹੈ ਜਿਹੜੀ ਸਤਾਈ ਜੂਨ ਦੋ ਹਜ਼ਾਰ ਸੋਲਾਂ ਦੀ। ਇਸ ਦਿਨ ਕੀ ਸੀਗਾ, ਵੈਲਸੀ ਆਪਣੇ ਬॉयਫ੍ਰੈਂਡ ਨੂੰ ਦੱਸਦੀ ਹੈ ਕਿ ਜਿਹੜੇ ਮੇਰੇ ਸੱਸ ਸਹੁਰਾ ਆ ਉਹ ਮੋਰੀਸ਼ੀਅਸ ਜਾ ਰਹੇ ਆ, ਤਾਂ ਹੁਣ ਘਰ ਦੇ ਵਿੱਚ ਕੋਈ ਨਹੀਂ ਹੋਏਗਾ ਤੇ ਆਪਾਂ ਨੂੰ ਮੌਕਾ ਮਿਲ ਜੇਗਾ ਇਹ ਸਭ ਕੁਝ ਕਰਨ ਦਾ, ਕਿਉਂਕਿ ਉਹਨਾਂ ਦੇ ਇੱਥੇ ਰਹਿੰਦਿਆਂ ਤਾਂ ਇਹ ਸਭ ਕੁਝ ਕਦੇ ਵੀ ਨਹੀਂ ਸੀ ਹੋ ਸਕਦਾ ਕਿ ਘਰ 'ਚ ਕੋਈ ਹੋਰ ਹੈ ਬੰਦਾ ਐਂਟਰ ਹੋ ਜੇ। ਤਾਂ ਹੁਣ ਇਹ ਦੱਸਦੀ ਹੈ ਕਿ ਅਸੀਂ ਇਹ ਸਾਰੀ ਪਲੈਨਿੰਗ ਬਣਾਈ। ਫਿਰ ਉਹ ਦੱਸਦੀ ਹੈ ਕਿ ਸਾਨੂੰ ਪਤਾ ਸੀਗਾ ਕਿ ਅੱਜ ਅਸੀਂ ਕਿਸੇ ਰਿਸ਼ਤੇਦਾਰ ਦੇ ਘਰ ਜਾਣਾ ਆ ਤੇ ਮੈਂ ਸੁਕੇਤੂ ਨੂੰ ਪਹਿਲਾਂ ਹੀ ਸਭ ਕੁਝ ਦੱਸਤਾ ਸੀਗਾ। ਹੁਣ ਇਹਨੇ ਕੀਤਾ ਕਿਵੇਂ? ਹੁਣ ਇਹ ਜਦੋਂ ਆਪਣੇ ਰਿਸ਼ਤੇਦਾਰਾਂ ਦੇ ਘਰੋਂ ਡਿਨਰ ਕਰਕੇ ਘਰ ਵਾਪਸ ਆਉਂਦੇ ਹੈ, ਤਾਂ ਹੁਣ ਦੀਕਸ਼ਿਤ ਸੀਗਾ ਜਿਹੜਾ ਇਹ ਗੱਡੀ ਨੂੰ ਪਾਰਕ ਕਰਕੇ ਜਦੋਂ ਆਪਣੇ ਬੈੱਡਰੂਮ 'ਚ ਜਾਂਦੇ ਹੈ ਤਾਂ ਵੈਲਸੀ ਕਹਿੰਦੀ ਹੈ ਕਿ ਮੈਂ ਥੱਲੇ ਦਾ ਦਰਵਾਜ਼ਾ ਬੰਦ ਕਰਕੇ ਨਹੀਂ ਆਈ, ਮੈਂ ਭੁੱਲ ਗਈ, ਤਾਂ ਮੈਂ ਦਰਵਾਜ਼ਾ ਬੰਦ ਕਰਕੇ ਆਉਂਦੀ ਹਾਂ, ਤੁਸੀਂ ਲੇਟੋ। ਹੁਣ ਉਹ ਜਦੋਂ ਥੱਲੇ ਜਾਂਦੀ ਹੈ ਤਾਂ ਫੋਨ ਕਰਕੇ ਆਪਣੇ ਬॉयਫ੍ਰੈਂਡ ਨੂੰ ਦੱਸ ਦਿੰਦੀ ਹੈ ਕਿ ਹੁਣ ਤੁਸੀਂ ਆ ਜਾਓ, ਤੇ ਉਹ ਦਰਵਾਜ਼ਾ ਹੈ ਜਿਹੜਾ ਕੁੰਡੀ ਉੱਥੇ ਨਹੀਂ ਲਾਉਂਦੀ, ਕੁੰਡੀ ਖੁੱਲ੍ਹੀ ਹੀ ਰੱਖਦੀ ਹੈ ਤਾਂ ਕਿ ਉਹ ਆਸਾਨੀ ਦੇ ਨਾਲ ਅੰਦਰ ਆ ਸਕਣ। ਹੁਣ ਇਸ ਤੋਂ ਬਾਅਦ ਜਦੋਂ ਆਪਣੇ ਬੈੱਡਰੂਮ 'ਚ ਜਾਂਦੀ ਹੈ ਤਾਂ ਇਸ ਤੋਂ ਬਾਅਦ ਇਹ ਜਿਹੜਾ ਸੁਕੇਤੂ ਹੁੰਦਾ ਹੈ ਆਪਣੇ ਡਰਾਈਵਰ ਦੇ ਨਾਲ ਇਹਨਾਂ ਦੇ ਘਰ ਦੇ ਵਿੱਚ ਐਂਟਰ ਹੋ ਜਾਂਦਾ ਆ ਤੇ ਇਹਨਾਂ ਦੇ ਬੈੱਡਰੂਮ ਦੇ ਵਿੱਚ ਆ ਜਾਂਦਾ ਆ। ਉਸ ਤੋਂ ਬਾਅਦ ਉਹ ਸਾਰੀ ਗੱਲ ਦੱਸਦਾ ਆ ਕਿ ਮੈਂ ਇਹਨੂੰ ਪਿਆਰ ਕਰਦਾ ਆ। ਇਹ ਆਪਸ 'ਚ ਹੱਥੋਂ ਪਾਈ ਹੁੰਦੇ ਆ, ਪਰ ਉਹਦੇ ਵਿੱਚ ਜਿਹੜਾ ਸੁਕੇਤੂ ਜਿਹੜਾ ਨਾਲ ਚਾਕੂ ਲੈ ਕੇ ਆਇਆ ਹੁੰਦਾ, ਉਹ ਚਾਕੂ ਦੇ ਨਾਲ ਹੈ ਜਿਹੜਾ ਲਗਾਤਾਰ ਅੱਠ ਵਾਰ ਕਰਦਾ ਆ, ਜਿਹਦੇ ਨਾਲ ਦੀਕਸ਼ਿਤ ਹੈ ਜਿਹੜਾ ਉੱਥੇ ਹੀ ਮਰ ਜਾਂਦਾ ਆ। ਤੇ ਇਹ ਸਾਹਮਣੇ ਬੱਚੀ ਨੂੰ ਚੱਕ ਕੇ ਸਭ ਕੁਝ ਵੇਖ ਰਹੀ ਹੁੰਦੀ ਹੈ ਤੇ ਉਹਨੂੰ ਕੁਝ ਨਹੀਂ ਕਹਿੰਦੀ, ਕਿਉਂਕਿ ਇਹਨਾਂ ਦੀ ਹੀ ਪਲੈਨਿੰਗ ਸੀਗੀ, ਇਹ ਕਿਵੇਂ ਕਹਿ ਸਕਦੀ ਸੀ।
ਤਾਂ ਹੁਣ ਇਸ ਤੋਂ ਬਾਅਦ ਇਹ ਕੀ ਕਰਦੇ ਆ, ਇਹ ਕਹਿੰਦੀ ਹੈ ਕਿ ਮੈਨੂੰ ਤੁਸੀਂ ਬਾਥਰੂਮ ਵਿੱਚ ਬੰਦ ਕਰ ਜਾਓ ਤੇ ਮੇਰੇ ਜਿੰਨੇ ਵੀ ਗਹਿਣੇ ਆ ਤੁਸੀਂ ਲੈ ਜਾਓ, ਕਿਉਂਕਿ ਆਪਾਂ ਲੁੱਟਪਾਟ ਦਾ ਵਿਖਾਣਾ ਆ ਕਿ ਕੋਈ ਲੁੱਟ ਖੋਹ ਦੇ ਇਰਾਦੇ ਦੇ ਨਾਲ ਆਇਆ ਸੀਗਾ ਘਰ 'ਚ ਤੇ ਐਵੇਂ ਹੱਥੋਂ ਪਾਈ ਹੋਏ, ਜਿਹਦੇ ਵਿੱਚ ਇਹ ਮੇਰੇ ਘਰ ਵਾਲੇ ਨੂੰ ਖਤਮ ਕਰ ਗਏ ਆ ਉਹ ਚਾਕੂ ਮਾਰ ਕੇ। ਤਾਂ ਹੁਣ ਇਸ ਤੋਂ ਬਾਅਦ ਉਹ ਆਪਣੇ ਆਪ ਨੂੰ ਬਾਥਰੂਮ ਦੇ ਵਿੱਚ ਬੰਦ ਕਰਵਾ ਲੈਂਦੀ ਹੈ, ਪਰ ਉਹਨਾਂ ਤੋਂ ਗਲਤੀ ਇੱਥੇ ਇਹ ਹੋ ਜਾਂਦੀ ਹੈ ਕਿ ਉਹ ਆਪਣੇ ਤਾਂ ਗਹਿਣੇ ਸਾਰੇ ਉਤਾਰ ਕੇ ਦੇ ਦਿੰਦੀ ਹੈ, ਪਰ ਦੀਕਸ਼ਿਤ ਦੇ ਗਹਿਣੇ ਜਿੰਨੇ ਵੀ ਉਹਨੇ ਪਾਏ ਸੀਗੇ, ਉਹਨੇ ਕੜਾ ਪਾਇਆ ਸੀਗਾ, ਚੈਨ ਪਾਈ ਸੀ, ਕੀਮਤੀ ਘੜੀ ਸੀ, ਉਹ ਲਿਜਾਣਾ ਉਹ ਭੁੱਲ ਜਾਂਦੇ ਆ, ਜਿਹਦੇ ਕਰਕੇ ਲੋਕ ਹੈ ਜਿਹੜਾ ਉਹ ਫਸ ਜਾਂਦੇ ਆ। ਤੇ ਜੋ ਪਹਿਲਾਂ ਇਹਨੇ ਕਹਾਣੀ ਸੁਣਾਈ ਸੀ ਕਿ ਉਹ ਥੱਲੇ ਲਾਈਟ ਬੰਦ ਕਰਨ ਦੇ ਲਈ ਗਿਆ, ਜਿਹਦੇ ਨਾਲ ਬਦਮਾਸ਼ ਹੈ ਜੋ ਸਾਡੇ ਘਰ 'ਚ ਆ ਗਏ ਤੇ ਉਹਨਾਂ ਨੇ ਇਹਨੂੰ ਖਤਮ ਕਰਤਾ। ਹੁਣ ਪੁਲਿਸ ਵਾਲਿਆਂ ਨੂੰ ਬਾਅਦ 'ਚ ਪਤਾ ਚੱਲਦਾ ਆ ਕਿ ਜਿਹੜੀ ਲਾਈਟ ਦਾ ਸਵਿਚ ਥੱਲੇ ਦੱਸ ਰਹੀ ਹੈ, ਉਹਦਾ ਸਵਿਚ ਉੱਤੇ ਸੀਗਾ ਔਰ ਦੀਕਸ਼ਿਤ ਨੂੰ ਇਸ ਸਵਿਚ ਬਾਰੇ ਪਤਾ ਸੀਗਾ, ਉੱਪਰੋਂ ਵੀ ਲਾਈਟ ਉਹ ਬੰਦ ਕਰ ਸਕਦਾ ਸੀਗਾ। ਤੇ ਹੁਣ ਇੱਥੇ ਵੀ ਇਹ ਫਸ ਗਈ। ਤਾਂ ਇਹੀ ਚੀਜ਼ਾਂ ਸੀਗੀਆਂ ਛੋਟੀਆਂ-ਛੋਟੀਆਂ ਜਿਹਦੇ ਕਰਕੇ ਪੁਲਿਸ ਨੂੰ ਹੈ ਜਿਹੜਾ ਉਹ ਸ਼ੱਕ ਹੋ ਗਿਆ। ਤੇ ਫਿਰ ਉਸ ਤੋਂ ਬਾਅਦ ਜਦੋਂ ਇਹਨਾਂ ਦੀ ਕਾਲ ਡਿਟੇਲਸ ਵੀ ਕਢਾਈਆਂ ਜਾਂਦੀਆਂ, ਪਤਾ ਚੱਲਦਾ ਹੈ ਕਿ ਇਹ ਇਹਨਾਂ ਦੀ ਲੰਬੀ ਲੰਬੀ ਗੱਲ ਹੁੰਦੀ ਸੀਗੀ, ਜੋ ਮੈਸੇਜਿਸ ਸੀਗੇ ਉਹ ਸਾਹਮਣੇ ਆਉਂਦੇ ਆ। ਤਾਂ ਫਿਰ ਪਤਾ ਚੱਲਦਾ ਹੈ ਕਿ ਸਾਰੀ ਜੋ ਵੀ ਵਾਰਦਾਤ ਹੋਈ ਹੈ, ਇਹਨਾਂ ਨੇ ਉਹਨੂੰ ਕਿਵੇਂ ਅੰਜਾਮ ਦਿੱਤਾ ਤੇ ਕਿੰਨੇ ਟਾਈਮ ਤੋਂ ਇਹ ਪਲੈਨਿੰਗ ਚੱਲ ਰਹੀ ਸੀ ਔਰ ਇਹ ਸਭ ਕੁਝ ਇਹਨੇ ਕੀਤਾ ਕਿਉਂ। ਇਹ ਆਰਾਮ ਨਾਲ ਤਲਾਕ ਲੈ ਕੇ ਅਲੱਗ ਹੋ ਸਕਦੀ ਸੀ, ਪਰ ਇਹਨੂੰ ਇਹਦੀ ਪ੍ਰਾਪਰਟੀ ਦਾ ਲਾਲਚ ਸੀਗਾ ਜੋ ਦੀਕਸ਼ਿਤ ਦੇ ਕੋਲ ਸੀਗੀ। ਇਹਨੂੰ ਪਤਾ ਸੀਗਾ ਕਿ ਉਹ ਪ੍ਰਾਪਰਟੀ 'ਚੋਂ ਮੈਨੂੰ ਕੁਝ ਨਹੀਂ ਮਿਲੇਗਾ ਅਗਰ ਮੈਂ ਸੁਕੇਤੂ ਦੇ ਨਾਲ ਜਾਂਦੀ ਹਾਂ ਉੱਦਾਂ ਤਾਂ। ਤੇ ਹੁਣ ਇੱਥੇ ਮਾਤਾ ਪਿਤਾ ਸੀਗੇ, ਉਹਨਾਂ ਨੂੰ ਵੀ ਸਮਝ ਨਹੀਂ ਸੀ ਆ ਰਿਹਾ ਕਿ ਸਾਡੀ ਧੀ ਨੇ ਐਡੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ। ਜਦੋਂ ਲੋਕਾਂ ਨੂੰ ਪਤਾ ਚੱਲਦਾ ਹੈ ਕਿ ਇਹਨੇ ਆਪਣੇ ਚਾਚੇ ਦੇ ਮੁੰਡੇ ਦੇ ਨਾਲ ਵਿਆਹ ਕਰਵਾਉਣ ਲਈ, ਉਹਦੇ ਨਾਲ ਰਹਿਣ ਦੇ ਲਈ ਇਹਨੇ ਆਪਣੇ ਘਰ ਵਾਲੇ ਨੂੰ ਹੈ ਜਿਹੜਾ ਉਹ ਖਤਮ ਕਰਤਾ, ਤਾਂ ਪਹਿਲਾਂ ਤਾਂ ਉਹ ਬਹੁਤ ਇਹਨੂੰ ਸਿੰਪਥੀ ਦੇ ਰਹੇ ਸੀਗੇ ਕਿ ਇਹ ਵਿਚਾਰੀ ਦੇ ਨਾਲ ਇੰਨੀ ਘੱਟ ਉਮਰ ਦੇ ਵਿੱਚ ਐਵੇਂ ਹੋ ਗਿਆ, ਤੇ ਬਾਅਦ 'ਚ ਉਹੀ ਲੋਕ ਇੱਥੇ ਥੂ ਥੂ ਕਰ ਰਹੇ ਹੁੰਦੇ ਆ, ਕਿਉਂਕਿ ਇਹਨੇ ਇੰਨੀ ਘਟੀਆ ਕੰਮ ਕੀਤਾ, ਇੰਨੇ ਘਟੀਆ ਕੰਮ ਨੂੰ ਅੰਜਾਮ ਦਿੱਤਾ, ਲੋਕ ਸੋਚ ਵੀ ਨਹੀਂ ਸੀ ਸਕਦੇ ਕਿ ਇਹ ਕੁੜੀ ਇੱਦਾਂ ਦੀ ਹੋ ਸਕਦੀ ਹੈ। ਹੁਣ ਜਿੰਨੇ ਵੀ ਇਹ ਕਾਤਲ ਸੀਗੇ ਤਿੰਨੋਂ, ਵੈਲਸੀ ਹੋ ਗਈ, ਇਹਦਾ ਬॉयਫ੍ਰੈਂਡ ਹੋ ਗਿਆ ਸੁਕੇਤੂ ਤੇ ਇੱਕ ਇਹਨਾਂ ਦਾ ਡਰਾਈਵਰ, ਇਹਨਾਂ ਤਿੰਨਾਂ ਨੂੰ ਅਰੈਸਟ ਕੀਤਾ ਜਾਂਦਾ ਆ, ਮੁਕੱਦਮਾ ਚੱਲਦਾ ਆ। ਸੌ ਤੋਂ ਵੱਧ ਲੋਕਾਂ ਦੀ ਗਵਾਹੀ ਹੁੰਦੀ ਹੈ, ਪਰ ਹੌਲੀ ਹੌਲੀ ਕਰਕੇ ਸਾਰੇ ਗਵਾਹ ਆਪਣੇ ਬਿਆਨਾਂ ਤੋਂ ਹੈ ਜਿਹੜੇ ਉਹ ਮੁੱਕਰ ਜਾਂਦੇ ਆ। ਤੇ ਹੁਣ ਇਹਦਾ ਅੰਜਾਮ ਕੀ ਹੁੰਦਾ ਆ, ਤੁਸੀਂ ਖੁਦ ਵੀ ਸੁਣ ਕੇ ਹੈਰਾਨ ਹੋ ਜਾਓਗੇ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਹੈ ਜਿਹੜਾ ਇਹਨਾਂ ਨੂੰ ਬਾਇੱਜ਼ਤ ਬਰੀ ਕਰ ਦਿੱਤਾ ਗਿਆ ਆ। ਬੇਹੱਦ ਹੀ ਹੈਰਾਨ ਕਰ ਦੇਣ ਵਾਲੀ ਗੱਲ ਆ ਕਿ ਜਿਨ੍ਹਾਂ ਨੇ ਕਤਲ ਕੀਤਾ, ਜਿਹੜੇ ਮੁਲਜ਼ਮ ਆ, ਉਹ ਅੱਜ ਵੀ ਖੁੱਲ੍ਹੇਆਮ ਘੁੰਮ ਰਹੇ ਆ, ਸਿਰਫ ਗਵਾਹ ਨਾ ਹੋਣ ਕਰਕੇ, ਠੋਸ ਸਬੂਤ ਨਾ ਮਿਲਣ ਕਰਕੇ। ਹੁਣ ਜਿਹੜਾ ਕੋਰਟ ਆ ਉਹ ਤਾਂ ਹੁਣ ਸਬੂਤ ਮੰਗਦਾ ਆ। ਸਬੂਤ ਇਸ ਕਰਕੇ ਨਹੀਂ ਸੀ ਕਿਉਂਕਿ ਜਿਹੜੇ ਸੀ ਸੀ ਟੀ ਵੀ ਕੈਮਰੇ ਦੇ ਵਿੱਚ ਇਹ ਜਿਹੜੇ ਦੋਨੋਂ, ਜਿਹੜਾ ਸੁਕੇਤੂ ਤੇ ਇਹਦਾ ਡਰਾਈਵਰ ਕੈਦ ਹੋਏ ਸੀਗੇ, ਉਹ 'ਚ ਜਿਹੜੀਆਂ ਫੋਟੋਆਂ ਸੀਗੀਆਂ ਉਹਨਾਂ 'ਚ ਇਹਨਾਂ ਦੀ ਸ਼ਕਲ ਨਹੀਂ ਦਿਖ ਰਹੀ। ਹੁਣ ਇਹ ਵੀ ਉੱਥੇ ਕੋਰਟ ਹੈ ਜਿਹੜਾ ਇਹ ਵੀ ਨਹੀਂ ਮੰਨਦਾ ਕਿ ਇਹੀ ਲੋਕ ਹੋ ਸਕਦੇ, ਹੋ ਸਕਦਾ ਕੋਈ ਹੋਰ ਹੋਏ।
ਤੇ ਦੂਜੀ ਜਿਹੜੀ ਗੱਲ ਸੀਗੀ, ਜਿਹੜੀ ਇਹਨਾਂ ਦੇ ਘਰ ਦੇ ਵਿੱਚ ਜਿਹੜੇ ਇਹਨਾਂ ਨੇ ਕਤਲ ਕੀਤਾ ਜਿਹੜੇ ਵੈਪਨ ਦੇ ਨਾਲ, ਉਹ ਵੀ ਨਹੀਂ ਮਿਲਿਆ ਪੁਲਿਸ ਨੂੰ, ਨਾ ਹੀ ਇਹਨਾਂ ਦੇ ਕੋਈ ਫਿੰਗਰਪ੍ਰਿੰਟਸ ਮਿਲੇ, ਕਿਉਂਕਿ ਇਹਨਾਂ ਨੇ ਗਲਵਸ ਪਾਏ ਹੋਏ ਸੀ, ਜਿਹਦੇ ਕਰਕੇ ਇਹਨਾਂ ਨੇ ਉੱਥੇ ਕੋਈ ਵੀ ਨਿਸ਼ਾਨ ਨਹੀਂ ਰਹਿਣ ਦਿੱਤਾ। ਹੁਣ ਇਸ ਤੋਂ ਬਾਅਦ ਇਹਨਾਂ ਨੂੰ ਬਰੀ ਕਰ ਦਿੱਤਾ ਗਿਆ। ਮਾਪਿਆਂ ਨੂੰ ਇਹ ਸੁਣ ਕੇ ਬੜਾ ਵੱਡਾ ਝਟਕਾ ਲੱਗਿਆ ਕਿ ਜਿਹੜੇ ਉਹਨਾਂ ਦੇ ਬੱਚੇ ਦੇ ਕਾਤਲ ਹੈ, ਉਹ ਅੱਜ ਖੁੱਲ੍ਹੇਆਮ ਘੁੰਮ ਰਹੇ ਹੈ, ਔਰ ਹੋਣਾ ਵੀ ਚਾਹੀਦਾ। ਉਹਨਾਂ ਦਾ ਇੱਕ ਇਕਲੌਤਾ ਬੇਟਾ ਸੀਗਾ ਜੋ ਇਸ ਦੁਨੀਆ ਤੋਂ ਚਲਾ ਗਿਆ ਮਹਿਜ਼ ਪੱਚੀ ਸਾਲ ਦੀ ਉਮਰ ਦੇ ਵਿੱਚ। ਇੰਨਾ ਉਹਨੇ ਨਾਮ ਕਮਾਇਆ, ਫੇਮ ਕਮਾਇਆ, ਪਰ ਇੱਕ ਔਰਤ ਨੇ ਇੱਕ ਝਟਕੇ ਦੇ ਵਿੱਚ ਸਭ ਕੁਝ ਜਿਹੜਾ ਉਹ ਖਤਮ ਕਰਤਾ। ਉਹਦਾ ਕੁਝ ਨਹੀਂ ਗਿਆ, ਜਿਹੜੀ ਉਹਦੀ ਬੱਚੀ ਹੈ ਉਹਦੇ ਸਿਰ ਤੋਂ ਉਹਦੇ ਪਿਓ ਦਾ ਸਾਇਆ ਉੱਠ ਗਿਆ। ਐਵੇਂ ਦੇ ਲੋਕਾਂ ਨੂੰ ਤਾਂ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਸੀ, ਪਰ ਸਾਡੇ ਦੇਸ਼ ਦਾ ਕਾਨੂੰਨ ਹੈ ਜਿਹੜਾ ਉਹ ਸਬੂਤਾਂ ਤੇ ਚੱਲਦਾ, ਹੁਣ ਕੋਈ ਕੀ ਕਰ ਸਕਦਾ ਆ। ਇਹ ਸੀਗੀ ਅੱਜ ਦੀ ਕਹਾਣੀ, ਤੇ ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ, ਤੇ ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਧੰਨਵਾਦ।